ਕੋਈ ਵੀ ਕੋਈ ਸੰਤ ਮਹਾਤਮਾ ਕੋਈ ਆ ਕੇ ਇਹਨਾਂ ਦੇ ਆਸਣ ਲੱਗਿਆ ਹੁੰਦਾ ਜਿਹੜਾ, ਉਹ ਤੇ ਬਹਿ ਜਾਂਦੇ ਨੇ ਤੇ ਉਹ ਤੇ ਬਹਿ ਕੇ ਉਹਨੂੰ ਚੱਕ ਕੇ ਜੀ ਸ਼ਕਤੀਆਂ ਨਾਲ ਪੁੱਠਾ ਕਰ ਦਿੰਦੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਦੇ ਮੱਠ ਦੇ ਵਿੱਚ ਜਾਂਦੇ ਨੇ ਤੇ ਇਹਦੇ ਤਖਤ ਤੇ ਬਹਿ ਜਾਂਦੇ ਆ। ਇਹਦੇ ਚੇਲੇ ਆਪਦੀਆਂ ਸ਼ਕਤੀਆਂ ਲਾਉਂਦੇ ਆ, ਜ਼ੋਰ ਲਾਉਂਦੇ ਆ ਜੀ, ਕਾਹਨੂੰ ਪਲਟਿਆ ਜਾਂਦਾ ਜੀ? ਉਹਨਾਂ ਦਾ ਤਖਤ ਕੌਣ ਪੁੱਠਾ ਕਰ ਦੂਗਾ ਜਿਹੜੇ ਸਾਰੀ ਧਰਤੀ ਦੇ ਸ੍ਰਿਸ਼ਟੀ ਦੇ ਮਾਲਕ ਨੇ।
ਬਿਲਕੁਲ
ਆ ਕੇ ਜੀ ਗੁਰੂ ਸਾਹਿਬ ਦੇ ਮੂਹਰੇ ਜਦੋਂ ਮਾੜਾ ਮੋਟਾ ਤਾਂਤਰਿਕ ਫੇਰ ਵੀ ਲਾਉਂਦੇ ਨੇ, ਜਦੋਂ ਦੇਖ ਲੈਂਦੇ ਨੇ ਵੀ ਇਹ ਤਾਂ ਪੂਰਨ ਗੁਰੂ ਨੇ, ਇਦੋਂ ਵੀ ਵੱਡੇ ਨੇ, ਆ ਕੇ ਉਹਨਾਂ ਦੇ ਪੈਰਾਂ 'ਚ ਡਿੱਗ ਪੈਂਦੇ। ਤਾਂ ਗੁਰੂ ਸਾਹਿਬਾਨ ਪੁੱਛਦੇ ਨੇ, ਕਹਿੰਦੇ ਵੀ ਤੁਸੀਂ ਕੌਣ ਹੋ? ਉਹ ਅੱਗੋਂ ਜਵਾਬ ਦਿੰਦੇ ਨੇ, ਕਹਿੰਦੇ ਜੀ ਮੈਂ ਆਪ ਜੀ ਦਾ ਬੰਦਾ ਹਾਂ। ਤੋਂ ਬਾਅਦ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜਿੱਥੇ ਜ਼ਿਕਰ ਆਉਂਦਾ, ਕਹਿੰਦੇ ਬੰਦਾ ਸਿੰਘ ਬਹਾਦਰ ਦੇ ਜਿਹੜੇ ਡੌਲੇ ਨੇ ਜੀ ਉਹ ਫਰਕਣ ਲੱਗ ਜਾਂਦੇ ਨੇ ਤੇ ਅੱਖਾਂ ਦੇ ਵਿੱਚ ਕਹਿੰਦੇ ਯੋਧੇ ਤੇ ਖੂਨ ਆ ਜਾਂਦਾ ਜੀ ਪਾਣੀ ਦੀ ਤਰ੍ਹਾਂ, ਅੱਖਾਂ ਲਾਲ ਹੋ ਜਾਂਦੀਆਂ ਨੇ, ਗੁੱਸਾ ਆਉਂਦਾ, ਰੌਂਗਟੇ ਖੜੇ ਹੋ ਜਾਂਦੇ ਨੇ।
ਜੀ।
ਇੱਕ ਦਿਨ ਗੁਰੂ ਸਾਹਿਬ ਕਹਿੰਦੇ ਜੀ ਨੰਦੇੜ ਸਾਹਿਬ ਵਿਖੇ ਸ਼ਿਕਾਰ ਕਰਨ ਨਿਕਲ ਜਾਂਦੇ ਨੇ ਜੰਗਲ ਦੇ ਵਿੱਚ ਦੁਪਹਿਰ ਦੇ ਸਮੇਂ। ਤੇ ਸ਼ਿਕਾਰ ਕਰਦੇ ਕਰਦੇ ਕਹਿੰਦੇ ਜੀ ਇੱਕ ਮੱਠ ਦੇ ਉੱਤੇ ਪਹੁੰਚ ਜਾਂਦੇ ਨੇ। ਮੱਠ ਸਮਝਦੇ ਹੋ ਤੁਸੀਂ? ਵੀ ਇੱਕ ਡੇਰਾ, ਡੇਰਾ ਜਿਵੇਂ ਜੰਗਲ ਦੇ ਵਿੱਚ ਕੋਈ ਇੱਕ ਝੌਂਪੜੀ ਟਾਈਪ ਆਈ ਹੋਵੇ ਤੇ ਆਲੇ ਦੁਆਲੇ ਥੋੜ੍ਹੀ ਜਿਹੀ ਬਾਉਂਡਰੀ ਕੀਤੀ ਹੋਵੇ, ਇੱਕ ਮੱਠ ਦੇ ਉੱਤੇ ਪਹੁੰਚ ਜਾਂਦੇ ਨੇ।
ਮੱਠ ਡੇਰੇ ਤੇ। ਜੀ ਜੀ ਜੀ।
ਗੋਦਾਵਰੀ ਨਦੀ ਦੇ ਕੰਢੇ ਇਹ ਮੱਠ ਬਣਿਆ ਹੋਇਆ ਸੀ। ਇਹ ਮੱਠ ਪਤਾ ਕਿਹਦਾ ਸੀਗਾ ਜੀ?
ਜੀ।
ਇਹ ਮੱਠ ਸੀਗਾ ਜੀ ਮਾਧੋ ਦਾਸ ਬੈਰਾਗੀ ਦਾ, ਜਿਨ੍ਹਾਂ ਨੂੰ ਅੱਗੇ ਜਾ ਕੇ ਆਪਾਂ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਜਾਣਦੇ ਹਾਂ।
ਵਾਹਿਗੁਰੂ।
ਉਹਨਾਂ ਦਾ ਮੱਠ ਸੀਗਾ ਇਹ।
ਜੀ।
ਮੱਠ ਦੇ ਉੱਤੇ ਪਹੁੰਚ ਜਾਂਦੇ ਨੇ। ਹੁਣ ਇੱਥੇ ਜੀ ਗੱਲ ਆਪਾਂ ਨੂੰ ਇਤਿਹਾਸ ਤੋਂ ਫੇਰ ਬੈਕ ਤੇ ਜਾਣਾ ਪੈਣਾ, ਕਿਉਂਕਿ ਦੋ ਇੱਥੇ ਸੰਗਮ ਬਣ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇੱਥੇ ਸੰਗਮ ਬਣ ਜਾਂਦੇ, ਇਕੱਠੇ ਹੋ ਜਾਂਦੇ ਆ।
ਜੀ।
ਹੁਣ ਇਹ ਇੱਧਰੋਂ ਆ ਰਹੇ ਨੇ ਜੰਮੂ ਕਸ਼ਮੀਰ ਤੋਂ ਤੇ ਗੁਰੂ ਸਾਹਿਬ ਤਲਵੰਡੀ ਸਾਬੋ ਤੋਂ ਗਏ ਨੇ, ਨੰਦੇੜ ਦੀ ਧਰਤੀ ਤੇ ਜਾ ਕੇ ਇਕੱਠੇ ਹੁੰਦੇ ਨੇ।
ਜੀ। ਜੀ।
ਹੁਣ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਦਾ ਜੀ, ਰਜੌਰੀ ਦੇ ਪੁੰਛ ਦੇ ਵਿੱਚ ਕਸ਼ਮੀਰ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ।
ਜੀ।
ਤੇ ਛੋਟੀ ਉਮਰ ਤੇ ਜੀ ਇਹ ਸ਼ਿਕਾਰ ਕਰਨੇ ਸਟਾਰਟ ਕਰ ਦਿੰਦੇ ਨੇ। ਇਹਨਾਂ ਦੇ ਪਿਤਾ ਜੀ ਸ਼ਿਕਾਰੀ ਹੁੰਦੇ ਆ ਜਾਂ ਕਹਿ ਲਓ ਇਹਨਾਂ ਨੂੰ ਸਿਖਾ ਦਿੰਦੇ ਨੇ। ਯੁੱਧ ਕਲਾ ਦੇ ਵਿੱਚ ਨਿਪੁੰਨ ਰਹੇ ਨੇ ਉਸ ਟਾਈਮ ਦੇ ਉੱਤੇ।
ਹੂੰ।
ਜੰਗਲ ਦੇ ਵਿੱਚ ਇਕੱਲਿਆਂ ਨੇ ਸ਼ਿਕਾਰ ਕਰਨ ਜਾਣਾ, ਤੀਰ ਚਲਾਉਣਾ ਆਉਂਦਾ ਸੀ ਇਹਨਾਂ ਨੂੰ, ਕਿਰਪਾਨ ਦੇ ਸ਼ਿਕਾਰੀ ਸੀਗੇ ਖੇਡਣ ਦੇ ਵੀ ਤਕੜੇ ਸੀਗੇ, ਸਰੀਰ ਦੇ ਵੀ ਜ਼ਬਰਦਸਤ ਸੀ। ਐਡਾ ਵੱਡਾ ਕੱਦ ਦੱਸਦੇ ਆ ਬਾਬਾ ਬੰਦਾ ਸਿੰਘ ਬਹਾਦਰ ਦਾ। ਇਤਿਹਾਸਕਾਰਾਂ ਦੀਆਂ ਵੱਖ-ਵੱਖ ਰਾਇਆਂ ਨੇ।
ਜੀ।
ਤੇ ਕਹਿੰਦੇ ਜੀ ਜਦੋਂ ਉਸ ਉਹ ਬਾਬਾ ਬੰਦਾ ਸਿੰਘ ਬਹਾਦਰ ਛੋਟੀ ਉਮਰ 'ਚ ਸ਼ਿਕਾਰ ਕਰਦੇ ਆ ਤਾਂ ਉਹਨਾਂ ਤੋਂ ਇੱਕ ਹਿਰਨੀ ਦਾ ਸ਼ਿਕਾਰ ਹੋ ਜਾਂਦਾ ਜੀ।
ਜੀ।
ਹਿਰਨੀ ਨੂੰ ਤੀਰ ਮਾਰਦੇ ਨੇ, ਨੇੜੇ ਜਾ ਕੇ ਜੀ ਹਿਰਨੀ ਦਾ ਜਦੋਂ ਪੇਟ ਕੱਟਦੇ ਨੇ ਉਹਦੇ ਵਿੱਚੋਂ ਬੱਚਾ ਨਿਕਲ ਆਉਂਦਾ, ਕਿਉਂਕਿ ਹਿਰਨੀ ਗਰਭਵਤੀ ਸੀਗੀ।
ਓ ਜੀ।
ਤੇ ਇਹ ਜਿਹੜਾ ਵਾਕਿਆ ਹੁੰਦਾ ਜੀ ਉਹਨਾਂ ਨਾਲ ਇਹ ਝੰਜੋੜ ਕੇ ਰੱਖ ਦਿੰਦਾ, ਅੰਦਰ ਤੱਕ ਤੋੜ ਦਿੰਦਾ ਉਹਨਾਂ ਨੂੰ, ਤੜਫ ਤੜਫ ਕੇ ਉਹ ਬੱਚਾ ਮਰਦਾ, ਉਹਨਾਂ ਤੋਂ ਦੇਖਿਆ ਨਹੀਂ ਜਾਂਦਾ ਵੀ ਯਾਰ ਪਾਪ ਹੋ ਗਿਆ।
ਜੀ।
ਤੇ ਇਹ ਚੀਜ਼ ਦਾ ਜੀ ਪਸ਼ਚਾਤਾਪ ਕਰਦੇ ਨੇ, ਉਹ ਚੁੱਪ ਰਹਿਣਾ ਸਟਾਰਟ ਕਰ ਦਿੰਦੇ ਨੇ। ਫਿਰ ਉੱਥੇ ਇੱਕ ਮੰਡਲੀ ਦੇ ਵਿੱਚ ਮਿਲਦੇ ਆ ਜੀ ਕਸ਼ਮੀਰ ਦੇ ਵਿੱਚ ਜਾਨਕੀ ਪ੍ਰਸਾਦ ਨਾਂ ਦੇ ਨੂੰ ਮਿਲਦੇ ਆ ਸੰਤ ਮਹਾਤਮਾ ਨੂੰ, ਜਾਨਕੀ ਪ੍ਰਸਾਦ ਨੂੰ।
ਜੀ।
ਉਹ ਪਹਿਲਾ ਗੁਰੂ ਧਾਰਨ ਕਰ ਲੈਂਦੇ ਜੀ, ਉਹਨਾਂ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਗਏ। ਫਿਰ ਉਸ ਤੋਂ ਬਾਅਦ ਜੀ ਲਾਹੌਰ ਦੇ ਵਿੱਚ ਰਾਮ ਥੰਮਣ ਨੂੰ ਮਿਲਦੇ ਨੇ। ਫਿਰ ਉਸ ਤੋਂ ਬਾਅਦ ਰਾਮ ਥੰਮਣ ਨੂੰ ਗੁਰੂ ਧਾਰ ਲੈਂਦੇ ਆ। ਫਿਰ ਨਾਸਕ ਦੇ ਵਿੱਚ ਜਾਂਦੇ ਨੇ ਜੀ, ਉੱਥੇ ਜੋਗੀ ਔਗੜਨਾਥ ਨੂੰ ਆਪਣਾ ਗੁਰੂ ਧਾਰਨ ਕਰ ਲੈਂਦੇ ਨੇ।
ਇਹ ਗੁਰੂ ਬਦਲ ਕਿਉਂ ਰਹੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਇੰਨੇ?
ਹਾਂ, ਗੁਰੂ ਇੱਥੇ ਕਿਉਂ ਬਦਲ ਰਹੇ ਆ ਜੀ? ਜਿਵੇਂ ਮੰਨ ਲਓ ਪਹਿਲੇ ਨੂੰ ਗੁਰੂ ਧਾਰ ਲਿਆ ਜੀ, ਉਹਨਾਂ ਦੇ ਸਵਾਲ ਜਵਾਬ ਦੂਜੇ ਗੁਰੂ ਨਾਲ ਜਦੋਂ ਹੋਏ, ਇਹਨਾਂ ਨੂੰ ਲੱਗਿਆ ਵੀ ਆਹ ਗੁਰੂ ਵੱਡਾ, ਇਹਨੂੰ ਧਾਰ ਲਿਆ।
ਜੀ। ਹੂੰ।
ਫਿਰ ਤੀਜਾ ਗੁਰੂ ਲੱਗਿਆ ਵੀ ਆਹ ਵੱਡਾ, ਉਹਨੇ ਕਰਾਮਾਤ ਵੱਧ ਦਿਖਾਤੀ, ਐਂ ਗੁਰੂ ਧਾਰ ਲਿਆ ਜੀ। ਗੁਰੂ ਧਾਰਨ ਤੋਂ ਬਾਅਦ ਜੀ ਤੀਜਾ ਗੁਰੂ ਔਗੜਨਾਥ ਧਾਰਨ ਤੋਂ ਬਾਅਦ ਰਿੱਧੀਆਂ ਸਿੱਧੀਆਂ ਦੇ ਇਹਨਾਂ ਕੋਲ ਕਲਾ ਆ ਜਾਂਦੀਆਂ ਨੇ। ਕਹਿਣ ਤੋਂ ਭਾਵ ਵੀ ਉਹ ਉਹਨਾਂ ਨੂੰ ਹੋਰ ਕਲਾ ਦੇ ਵਿੱਚ ਨਿਪੁੰਨ ਕਰ ਦਿੰਦੇ ਨੇ, ਸ਼ਕਤੀਆਂ ਮੰਤਰ ਕਹਿ ਲਓ, ਭੂਤ ਵਿੱਦਿਆ ਦੇ ਇਹ ਤਾਂਤਰਿਕ ਬਣ ਜਾਂਦੇ ਨੇ ਪੂਰੇ ਟੌਪ ਤੇ।
ਜੀ।
ਉਸ ਤੋਂ ਬਾਅਦ ਆਪਣਾ ਗੋਦਾਵਰੀ ਦੇ ਕੰਢੇ ਨੰਦੇੜ ਆ ਕੇ ਮੱਠ ਬਣਾ ਲੈਂਦੇ ਤੇ ਉੱਥੇ ਜਦੋਂ ਇਹ ਆਪਦੇ ਕੌਤਕ ਦਿਖਾਉਂਦੇ ਨੇ ਤਾਂ ਹੋਰ ਚੇਲੇ ਵੀ ਨਾਲ ਰਲ ਜਾਂਦੇ ਨੇ, ਕਿਉਂਕਿ ਜੀ ਜਿਹਦੀ ਮਹਿਮਾ ਹੋਊਗੀ, ਜਿਹੜਾ ਕੌਤਕ ਦਿਖਾਊਗਾ, ਉਹਦੇ ਕੋਲ ਤਾਂ ਲੋਕ ਆਉਣਗੇ ਆਉਣਗੇ।
ਬਿਲਕੁਲ ਬਿਲਕੁਲ।
ਤੇ ਮੱਠ ਦੇ ਵਿੱਚੋਂ ਆਪ ਤਾਂ ਬਾਹਰ ਰਹਿੰਦੇ ਨੇ ਇਹ ਜ਼ਿਆਦਾਤਰ, ਆਪਦਾ ਡੇਰਾ ਕਿਸੇ ਪਾਸੇ ਹੋਰ ਰੱਖਿਆ ਹੁੰਦਾ, ਉਹ ਮੱਠ ਦੇ ਵਿੱਚ ਚੇਲੇ ਰਹਿੰਦੇ ਆ।
ਹੂੰ। ਜੀ।
ਪਰ ਉੱਥੇ ਕੋਈ ਵੀ ਕੋਈ ਸੰਤ ਮਹਾਤਮਾ ਕੋਈ ਆ ਕੇ ਇਹਨਾਂ ਦੇ ਆਸਣ ਲੱਗਿਆ ਹੁੰਦਾ ਜਿਹੜਾ, ਉਹ ਤੇ ਬਹਿ ਜਾਂਦੇ ਨੇ, ਤਖਤ ਲਾ ਲਓ, ਆਸਣ ਲਾ ਲਓ, ਕੋਈ ਮੰਜਾ ਡਾਹਿਆ ਲਾ ਲਓ, ਤੇ ਉਹ ਤੇ ਬਹਿ ਕੇ ਉਹਨੂੰ ਚੱਕ ਕੇ ਜੀ ਸ਼ਕਤੀਆਂ ਨਾਲ ਪੁੱਠਾ ਕਰ ਦਿੰਦੇ ਨੇ।
ਜੀ। ਜੀ।
ਇਹਦੇ ਚੇਲੇ ਵੀ ਥੋੜ੍ਹੀਆਂ ਬਹੁਤ ਸ਼ਕਤੀਆਂ ਜਾਣਦੇ ਹੁੰਦੇ ਨੇ ਭੂਤ ਵਿੱਦਿਆ ਨਾਲ।
ਓਕੇ।
ਤੇ ਐਂ ਜੀ ਉਸ ਮੱਠ ਦੇ ਵਿੱਚ ਗੁਰੂ ਸਾਹਿਬਾਨ ਬਹਿ ਜਾਂਦੇ ਆ ਜਾ ਕੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਹਾਂਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਦੇ ਮੱਠ ਦੇ ਵਿੱਚ ਜਾਂਦੇ ਨੇ ਤੇ ਇਹਦੇ ਤਖਤ ਤੇ ਬਹਿ ਜਾਂਦੇ ਆ।
ਜੀ।
ਤੇ ਇਹਦੇ ਚੇਲੇ ਆਪਦੀਆਂ ਸ਼ਕਤੀਆਂ ਲਾਉਂਦੇ ਆ, ਜ਼ੋਰ ਲਾਉਂਦੇ ਆ ਜੀ, ਕਾਹਨੂੰ ਪਲਟਿਆ ਜਾਂਦਾ ਜੀ? ਉਹਨਾਂ ਦਾ ਤਖਤ ਕੌਣ ਪੁੱਠਾ ਕਰ ਦੂਗਾ ਜਿਹੜੇ ਸਾਰੀ ਧਰਤੀ ਦੇ ਸ੍ਰਿਸ਼ਟੀ ਦੇ ਮਾਲਕ ਨੇ।
ਬਿਲਕੁਲ ਜੀ, ਬਿਲਕੁਲ।
ਤੇ ਜੀ ਜ਼ੋਰ ਲਾਉਂਦੇ ਆ, ਕਾਹਨੂੰ ਹੁੰਦਾ ਜੀ ਪੁੱਠਾ? ਹੁਣ ਇੱਥੇ ਬਹੁਤ ਲੋਕ ਕਹਿੰਦੇ ਨੇ ਵੀ ਧਾਰਮਿਕ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਆ ਵੀ ਖੰਡਨ ਕਰਦੇ ਨੇ, ਸ਼ਕਤੀਆਂ ਦਾ ਖੰਡਨ ਕਰਦੇ ਆ, ਹਨਾ। ਪਰ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦੇ ਜਿਹੜੇ ਆਪਾਂ ਨੂੰ ਚੰਗੇ ਬੰਦਿਆਂ ਤੋਂ ਆਪਾਂ ਸਿੱਖਿਆਵਾਂ ਲੈਂਦੇ ਆ ਵੀ ਅਰਥ ਦੱਸੇ ਜਾਂਦੇ ਨੇ ਗੁਰਬਾਣੀ ਦੇ, ਕਹਿੰਦੇ ਵੀ ਭੂਤ ਭੂਤਾਂ ਵੀ ਨੇ, ਜਿਹੜੀ ਚੀਜ਼ ਦਾ ਨਾਮ ਹੈ ਗੁਰਬਾਣੀ ਕਹਿੰਦੀ ਉਹ ਚੀਜ਼ਾਂ ਸਭ ਧਰਤੀ ਤੇ ਮੌਜੂਦ ਨੇ, ਤਾਂਤਰਿਕ ਵਿੱਦਿਆ ਵੀ ਹੈਗੀ ਹੈ, ਠੀਕ ਹੈ ਜੀ।
ਜੀ।
ਤੇ ਬਾਰਾਂ ਤੋਂ ਚੌਦਾਂ ਤਰ੍ਹਾਂ ਦੀਆਂ ਤਾਂਤਰਿਕ ਵਿੱਦਿਆ ਜਿਹੜੀਆਂ ਤਕੜੀਆਂ ਧਰਤੀ ਦੇ ਉੱਤੇ ਇਸ ਟਾਈਮ ਵੀ ਮੌਜੂਦ ਨੇ, ਜਿਹੜੀਆਂ ਗੁਰਬਾਣੀ ਦੱਸ ਰਹੀ ਆ।
ਜੀ।
ਹਾਂਜੀ। ਤੇ ਉਸ ਤੋਂ ਬਾਅਦ ਇਤਿਹਾਸਕਾਰ ਕਹਿੰਦੇ ਆ ਜੀ ਵੀ ਚੇਲੇ ਭੱਜੇ ਜਾਂਦੇ ਜੀ ਮਾਧੋ ਦਾਸ ਬੈਰਾਗੀ ਕੋਲੇ ਪਹੁੰਚ ਜਾਂਦੇ ਨੇ ਵੀ ਐਂ ਕਰਕੇ ਜੀ ਕੋਈ ਮਹਾਨ ਪੁਰਸ਼ ਹੀ ਆਇਆ ਵੀ ਉਹ ਤਾਂ ਕੋਈ ਸ਼ਕਤੀ ਚੱਲਣ ਹੀ ਨਹੀਂ ਦੇ ਰਿਹਾ, ਅਸੀਂ ਬਹੁਤ ਟੋਟਕੇ ਵਰਤ ਕੇ ਦੇਖ ਲਏ।
ਜੀ।
ਮਾਧੋ ਦਾਸ ਕਹਿੰਦੇ ਉੱਥੇ ਬੈਠੇ ਬੈਠੇ ਆਪਦੇ ਭੂਤਾਂ ਨੂੰ ਦੋ ਚਾਰ ਨੂੰ ਛੱਡਦੇ ਨੇ ਜਿਹੜੇ ਰੱਖੇ ਹੁੰਦੇ ਨੇ ਉਹਨਾਂ ਨੇ, ਉਹ ਵੀ ਜਾ ਕੇ ਪੁੱਠੇ ਮੁੜੇ ਆਉਂਦੇ ਵੀ ਨਾ ਜੀ।
ਜੀ।
ਫਿਰ ਮਾਧੋ ਦਾਸ ਖੁਦ ਆਪ ਆ ਜਾਂਦੇ ਆ ਜੀ।
ਜੀ।
ਆ ਕੇ ਜੀ ਗੁਰੂ ਸਾਹਿਬ ਦੇ ਮੂਹਰੇ ਜਦੋਂ ਮਾੜਾ ਮੋਟਾ ਤਾਂਤਰਿਕ ਫੇਰ ਵੀ ਲਾਉਂਦੇ ਨੇ, ਜਦੋਂ ਦੇਖ ਲੈਂਦੇ ਨੇ ਵੀ ਇਹ ਤਾਂ ਪੂਰਨ ਗੁਰੂ ਨੇ, ਇਦੋਂ ਵੀ ਵੱਡੇ ਨੇ, ਆ ਕੇ ਉਹਨਾਂ ਦੇ ਪੈਰਾਂ 'ਚ ਡਿੱਗ ਪੈਂਦੇ ਜੀ। ਉਹ ਪੈਰਾਂ 'ਚ ਡਿੱਗਣ ਦਾ ਕਾਰਨ ਇਹ ਵੀ ਜਦੋਂ ਗੁਰੂ ਵੱਡਾ ਮਿਲ ਗਿਆ ਤਾਂ ਉਹਨਾਂ ਨੇ ਉਹਨੂੰ ਗੁਰੂ ਧਾਰ ਲੈਣਾ।
ਵਾਹਿਗੁਰੂ।
ਉਹਨਾਂ ਦਾ ਇਹ ਚੱਲਦਾ ਆ ਰਿਹਾ ਸੀ ਵੀ ਮੈਂ ਚੌਦਾਂ ਕਲਾਂ ਦੇ ਵਿੱਚ ਨਿਪੁੰਨ ਹੀ ਹੋਵਾਂ ਪੂਰਾ ਤਕੜਾ।
ਜੀ।
ਗੁਰੂ ਸਾਹਿਬਾਨ ਨੂੰ ਆ ਕੇ ਜੀ ਬੇਨਤੀ ਕਰਦੇ ਨੇ ਸਤਿਕਾਰ ਸਹਿਤ ਵੀ ਮਹਾਰਾਜ ਜੀ ਆਪ ਕੌਣ ਹੋ?
ਜੀ।
ਤੇ ਉੱਥੇ ਗੁਰੂ ਸਾਹਿਬ ਇਤਿਹਾਸਕਾਰ ਦੱਸਦੇ ਆ ਵੀ ਗੁਰੂ ਸਾਹਿਬ ਬੋਲਦੇ ਨੇ ਵੀ ਤੂੰ ਸਾਨੂੰ ਜਾਣਦਾ ਹੈ, ਅੰਦਰ ਆਪਦੇ ਝਾਤੀ ਮਾਰ ਕੇ ਦੇਖ। ਤੇ ਜੀ ਉਹ ਵਧੀਆ ਚੰਗੇ ਧਿਆਨ ਨਾਲ ਗੁਰੂ ਸਾਹਿਬ ਨੂੰ ਜਦੋਂ ਤੱਕਦੇ ਨੇ ਵੀ ਸਿਰ ਦੇ ਉੱਤੇ ਕਲੰਗੀ ਲੱਗੀ ਹੈ, ਸ਼ਾਹੀ ਠਾਠ ਬਾਠ ਨਾਲ ਚੋਲਾ ਪਹਿਨਿਆ ਹੋਇਆ, ਗਲ ਦੇ ਵਿੱਚ ਮਾਲਾ ਨੇ, ਕਿਰਪਾਨ ਹੈ, ਘੋੜੇ ਤੇ ਆਏ ਨੇ, ਵੀ ਮੁਗਲ ਰਾਜ ਦੇ ਵਿੱਚ ਤਾਂ ਕੋਈ ਚੂੰ ਨਹੀਂ ਚੱਕਦਾ ਹੈਗਾ, ਇਹ ਇੱਕ ਰਾਜੇ ਤੌਰ ਤੇ ਤੁਰੇ ਫਿਰਦੇ ਨੇ।
ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦਾ ਜੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ।
ਜੀ।
ਹੁਣ ਉਹਨਾਂ ਨੇ ਕਿਉਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ? ਕਿਉਂਕਿ ਜੀ ਸਰਕਾਰ ਦੇ ਵਿੱਚ ਜੇ ਕੋਈ ਅੱਜ ਬਾਗੀ ਬਣ ਜਾਂਦਾ, ਕੋਈ ਵੀ ਸਰਕਾਰ ਦੇ ਉਲਟ ਕੋਈ ਗੱਲਾਂ ਕਰਨ ਲੱਗ ਜਾਂਦਾ, ਜਿਵੇਂ ਪਿੱਛੇ ਆਪਾਂ ਦੇਖਿਆ ਭਾਈ ਅੰਮ੍ਰਿਤਪਾਲ ਜੀ ਸਰਕਾਰ ਦੇ ਖਿਲਾਫ ਚੱਲੇ ਨੇ ਤੇ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਸੀਗਾ।
ਜੀ। ਹੂੰ।
ਇਸੇ ਕਰਕੇ ਜਿਹੜਾ ਵੀ ਕੋਈ ਬਾਗੀ ਬੋਲੀ ਬੋਲੂਗਾ ਜੀ, ਉਹਨੂੰ ਪੂਰੇ ਸ਼ਾਸਨ ਕਾਲ ਦੇ ਵਿੱਚ ਬੱਚਾ ਬੱਚਾ ਜਾਣਦਾ ਹੁੰਦਾ ਵੀ ਉੱਥੇ ਕੋਈ ਬਾਗੀ ਬੰਦਾ ਜਿਹਨੇ ਵੀ ਇਹਨਾਂ ਦੇ ਖਿਲਾਫ ਕੋਈ ਆਵਾਜ਼ ਉਠਾਈ ਹੈ, ਪਰ ਬੇਸ਼ੱਕ ਦੇਖਿਆ ਕਿਸੇ ਨੇ ਨਾ ਹੋਵੇ।
ਜੀ। ਹੂੰ।
ਇਸ ਕਰਕੇ ਜੀ ਬਾਬਾ ਬੰਦਾ ਸਿੰਘ ਬਹਾਦਰ ਨੇ, ਮਾਧੋ ਦਾਸ ਬੈਰਾਗੀ ਜੀ ਨੇ ਇਹ ਗੱਲਾਂ ਸੁਣੀਆਂ ਸੀਗੀਆਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਂ ਕਰਕੇ ਡੰਕਾ ਵਜਾਇਆ ਹੋਇਆ ਇਹਨਾਂ ਦੀਆਂ ਜੜ੍ਹਾਂ ਪੱਟਣ ਨੂੰ। ਕਹਿੰਦੇ ਜੀ ਮੈਨੂੰ ਤਾਂ ਉਹ ਲੱਗ ਰਹੇ ਹੋ। ਕਹਿੰਦੇ ਹਾਂਜੀ ਅਸੀਂ ਉਹੀ ਹਾਂ।
ਜੀ। ਜੀ।
ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਵਿੱਚ ਸਾਹਮਣੇ ਬੈਠੇ ਤਾਂ ਗੁਰੂ ਸਾਹਿਬਾਨ ਪੁੱਛਦੇ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਹਿੰਦੇ ਵੀ ਤੁਸੀਂ ਕੌਣ ਹੋ? ਉਹ ਅੱਗੋਂ ਜਵਾਬ ਦਿੰਦੇ ਨੇ, ਕਹਿੰਦੇ ਜੀ ਮੈਂ ਆਪ ਜੀ ਦਾ ਬੰਦਾ ਹਾਂ।
ਵਾਹਿਗੁਰੂ।
ਬੰਦਾ ਇਤਿਹਾਸਕਾਰ ਦੱਸਦੇ ਵੀ ਫਾਰਸੀ ਦਾ ਸ਼ਬਦ ਹੈ, ਜਿਹਨੂੰ ਜਿਹਦਾ ਅਰਥ ਹੈ ਸਿੱਧਾ ਸਿੱਧਾ ਅਰਥ ਗੁਲਾਮ।
ਜੀ। ਗੁਲਾਮ।
ਗੁਲਾਮ ਸਮਝਦੇ ਹੋ ਤੁਸੀਂ ਵੀ ਵੀ ਪੱਕੇ ਹੀ ਗੁਲਾਮ, ਸਾਰੀ ਉਮਰ ਹੀ ਤੁਹਾਨੂੰ ਦੇਤੀ।
ਵੀ ਤੁਹਾ ਤੁਹਾਡਾ ਹੀ ਆ ਜੋ ਵੀ।
ਹਾਂ, ਵੀ ਆਪਣਾ ਗੁਰੂ ਧਾਰਨ ਕਰ ਲਿਆ ਇਹ ਗੱਲ ਕਹਿ ਕੇ। ਵੀ ਗੁਰੂ ਸਾਹਿਬਾਨ ਕਹਿੰਦੇ ਵੀ ਜੇ ਸਾਡਾ ਬੰਦਾ ਤਾਂ ਫਿਰ ਬੰਦਿਆਂ ਵਾਲੇ ਕੰਮ ਕਰ।
ਜੀ।
ਉਹ ਕਹਿੰਦਾ ਜੀ ਹੁਕਮ ਕਰੋ। ਇੱਥੇ ਜੀ ਗੁਰੂ ਸਾਹਿਬਾਨ ਫਿਰ ਉਹਨੂੰ ਸਾਰਾ ਸਾਖੀ ਸੁਣਾਉਂਦੇ ਨੇ ਪਿੱਛੇ ਇਤਿਹਾਸ ਦੀ ਸਤਾਰਾਂ ਸੌ ਪੰਜ ਤੋਂ ਲੈ ਕੇ, ਤੇ ਕਹਿੰਦੇ ਵੀ ਬਹੁਤ ਇਤਿਹਾਸਕਾਰ ਦੱਸਦੇ ਨੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦਾ ਵੀ ਜ਼ਿਕਰ ਇੱਥੇ ਕੀਤਾ ਜਾਂਦਾ ਹੈ, ਚੌਦਾਂ ਜੰਗਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਤੇ ਪਰਿਵਾਰ ਵਿਛੋੜੇ ਦਾ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਝੂਠੀਆਂ ਸਹੁੰਆਂ ਖਾਧੀਆਂ, ਉਹ ਘਟਨਾ ਸਾਰੀ ਬੰਦਾ ਸਿੰਘ ਬਹਾਦਰ ਨੂੰ ਦੱਸੀ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜਿੱਥੇ ਜ਼ਿਕਰ ਆਉਂਦਾ, ਕਹਿੰਦੇ ਬੰਦਾ ਸਿੰਘ ਬਹਾਦਰ ਦੇ ਜਿਹੜੇ ਡੌਲੇ ਨੇ ਜੀ ਉਹ ਫਰਕਣ ਲੱਗ ਜਾਂਦੇ ਨੇ, ਕਿਉਂਕਿ ਨਿਪੁੰਨ ਤਾਂ ਉਹ ਪਹਿਲਾਂ ਹੀ ਸੀਗੇ ਤਲਵਾਰਬਾਜ਼ੀ ਦੇ ਵਿੱਚ, ਤੀਰ ਕਮਾਨੀ ਦੇ ਵਿੱਚ, ਤੇ ਅੱਖਾਂ ਦੇ ਵਿੱਚ ਕਹਿੰਦੇ ਯੋਧੇ ਤੇ ਖੂਨ ਆ ਜਾਂਦਾ ਜੀ ਪਾਣੀ ਦੀ ਤਰ੍ਹਾਂ, ਅੱਖਾਂ ਲਾਲ ਹੋ ਜਾਂਦੀਆਂ ਨੇ, ਗੁੱਸਾ ਆਉਂਦਾ, ਰੌਂਗਟੇ ਖੜੇ ਹੋ ਜਾਂਦੇ ਨੇ।
ਵਾਹਿਗੁਰੂ। ਜੀ। ਜੀ। ਕਿਉਂਕਿ ਉਹ ਘਟਨਾ ਵੀ ਬਹੁਤ ਬਹੁਤ ਵੱਡੀ ਸੀ।
ਬਹੁਤ ਵੱਡੀ ਘਟਨਾ ਜਿਹੜੀ ਅੱਜ ਦੇ ਸਮੇਂ 'ਚ ਆਪਾਂ ਯਾਦ ਕਰ ਰਹੇ ਹਾਂ। ਤੇ ਕਹਿੰਦੇ ਜੀ ਗੁਰੂ ਸਾਹਿਬਾਨ ਉਦੋਂ ਬਾਅਦ ਇਹ ਗੱਲਾਂ ਕਹਿਣ ਤੋਂ ਬਾਅਦ ਉਹਨਾਂ ਨੂੰ ਬਚਨ ਕਰਦੇ ਨੇ ਵੀ ਅਸੀਂ ਸਿੱਖੀ ਦਾ ਬੂਟਾ ਲਾਇਆ, ਜਿਹਨੂੰ ਅਸੀਂ ਆਪਣਾ ਖੂਨ ਦੇ ਕੇ ਪਾਲਿਆ, ਸਰਬੰਸ ਵਾਰਿਆ ਸਾਡਾ, ਤੇ ਅਸੀਂ ਇਹੀ ਕਹਿੰਦੇ ਆ ਵੀ ਇਸ ਸਿੱਖੀ ਦੇ ਬੂਟੇ ਦੀ ਜਿਹੜੀ ਅੱਗੇ ਪਾਲਣਾ ਹੈ ਤੁਸੀਂ ਕਰੋ, ਕਿਤੇ ਇਹ ਮੁਰਝਾ ਨਾ ਜਾਵੇ।
ਜੀ।
ਉਹ ਕਹਿੰਦੇ ਜੀ ਜੇ ਤੁਹਾਡਾ ਥਾਪੜਾ ਰਹੂਗਾ ਤਾਂ ਕੋਈ ਚੱਕਰ ਨਹੀਂ, ਜਿਹੜਾ ਕਹੋਗੇ ਉਹੀ ਤਖਤ ਪੁੱਠਾ ਕਰ ਦਿਆਂਗੇ, ਤੁਹਾਡੀ ਬਸ ਅਸ਼ੀਰਵਾਦ ਚਾਹੀਦਾ। ਜੇ ਮੈਂ ਪਹਿਲਾਂ ਤਕੜਾ ਹੁੰਦਾ ਤਾਂ ਮੈਂ ਉਰੇ ਸਾਧ ਬਣ ਕੇ ਕਿਉਂ ਲੁਕਦਾ, ਮੈਨੂੰ ਕੀ ਲੋੜ ਪੈਣੀ ਸੀ ਇੱਥੇ ਜੰਗਲਾਂ 'ਚ ਵੜਨ ਦੀ, ਪਰ ਜੇ ਤੁਹਾਡਾ ਥਾਪੜਾ ਰਹੂਗਾ ਤਾਂ ਮੈਂ ਜਿੱਤ ਸਕੂੰਗਾ।
ਹੂੰ। ਹੂੰ।
ਮਹਾਰਾਜ ਕਹਿੰਦੇ ਉੱਥੇ ਜੀ ਅਸ਼ੀਰਵਾਦ ਦਿੰਦੇ ਆ ਬੰਦਾ ਸਿੰਘ ਬਹਾਦਰ ਨੂੰ, ਤੇ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ ਅੰਮ੍ਰਿਤ ਪਾਨ ਕਰਵਾਇਆ ਜਾਂਦਾ ਤੇ ਉਹਨਾਂ ਦਾ ਨਾਮ ਮਾਧੋ ਦਾਸ ਤੋਂ ਬਦਲ ਕੇ ਗੁਰਬਖਸ਼ ਸਿੰਘ ਰੱਖਿਆ ਜਾਂਦਾ।
ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ ਬਹੁਤ ਇਤਿਹਾਸਕਾਰ ਇਹ ਦੱਸਦੇ ਆ।
ਜੀ। ਅੰਮ੍ਰਿਤਧਾਰੀ ਹੋ ਜਾਂਦੇ ਨੇ ਉੱਥੇ ਉਹ।
ਹਾਂਜੀ, ਅੰਮ੍ਰਿਤ ਪਾਨ ਕਰਦੇ, ਬਹੁਤ ਇਤਿਹਾਸਕਾਰ ਕਹਿੰਦੇ ਨੇ ਵੀ ਅੰਮ੍ਰਿਤ ਪਾਨ ਉਹਨਾਂ ਨੇ ਕੀਤਾ ਨਹੀਂ, ਵੱਖ-ਵੱਖ ਇਤਿਹਾਸਕਾਰਾਂ ਨੇ ਇਹ ਲਿਖਿਆ।
ਜੀ।
ਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਗੁਰੂ ਸਾਹਿਬਾਨ ਉਹਨਾਂ ਨੂੰ ਪੰਜ ਤੀਰ ਦਿੰਦੇ ਨੇ ਤੇ ਨਾਲ ਪੰਜ ਸੱਤ ਸਿੰਘ ਵੀ ਦਿੰਦੇ ਆ, ਕੁਛ ਆਪਣੇ ਲਿਖਤਾਂ ਵੀ ਦਿੰਦੇ ਨੇ।
ਜੀ।
ਤੇ ਉਸ ਤੋਂ ਬਾਅਦ ਪੰਜਾਬ ਵੱਲ ਉਹਨਾਂ ਨੂੰ ਰਵਾਨਾ ਕਰ ਦਿੰਦੇ ਨੇ ਵੀ ਜਾਓ ਪੰਜਾਬ ਤੇ ਜਾ ਕੇ ਚੜ੍ਹਾਈ ਕਰੋ, ਉੱਥੇ ਜਾ ਕੇ ਸਿੰਘਾਂ ਨੂੰ ਆਪਣੇ ਝੰਡੇ ਹੇਠ ਇਕੱਤਰ ਕਰੋ ਤੇ ਜਾ ਕੇ ਜ਼ੁਲਮ ਦੇ ਖਿਲਾਫ ਟੱਕਰ ਲਓ।